ਹਾਂਜੀ ਮਿੱਤਰੋ, ਤਿਆਰੀਆਂ ਹੋ ਗਈਆਂ ਆਪਣੀਆਂ, ਬਸ ਚੱਲਦੇ ਆਂ ਜਾ ਕੇ। ਬੰਦੇ ਸਾਰੇ ਆਪਣੇ ਖੜੇ, ਮੁੰਡੇ ਆਏ ਸਾਰੇ। ਤਿਆਰੀ ਆ ਬਈ?
ਸਹੀ ਆ ਵੀ, ਸਹੀ ਆ, ਤਿਆਰੀ ਆ।
ਸੈੱਟ ਆ। ਬਾਈ ਮੈਸ ਬਾਈ ਮੈਸਿੰਗ ਮਿਸਿੰਗ ਹੈਲੋ ਦੇਖੋ ਜੀ। ਹਾਂਜੀ ਮਿੱਤਰੋ, ਤੁਰ ਪਏ ਬਾ ਘਰ ਤੋਂ, ਚੱਲਦੇ ਆ ਅੱਗੇ ਅੱਗੇ ਤੁਹਾਨੂੰ ਦਿਖਾਉਣੇ ਆ। ਬਾ ਵੀਡੀਓ ਨਾਲ ਜੁੜੇ ਰਹੋ, ਰੋਜ਼ ਵੀਡੀਓ ਪਾਵਾਂਗੇ ਮਿੱਤਰ। ਹਾਂਜੀ ਮਿੱਤਰੋ, ਪਾ ਦੇ ਚਾਲੇ ਯਾਤਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੂੰ। ਤੁਰ ਪਏ ਆ ਘਰ ਤੋਂ, ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾ ਕੇ ਫੇਰ ਤੁਰਾਂਗੇ ਪਿੰਡੋਂ। ਅੱਗੇ ਅੱਗੇ ਤੁਹਾਨੂੰ ਦਿਖਾਉਣੇ ਆ, ਵੀਡੀਓ ਨਾਲ ਜੁੜੇ ਰਹੋ। ਹੱਥ ਆ।
ਅਮਰਦਾਸ ਅਮਰਦਾਸ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਹੀ ਪਾਤਸ਼ਾਹੀਆਂ ਦੀ ਜੋਤ। ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਸ਼ਿੰਗਾਰ ਦਾ ਧਿਆਨ ਕਰਕੇ ਬੋਲੋ।
ਹਾਂਜੀ ਮਿੱਤਰੋ, ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਪਿੰਡ, ਅਰਦਾਸ ਬੇਨਤੀ ਕਰਵਾ ਕੇ ਆਉਣੇ ਆ ਚਾਲੇ। ਜੈਕਾਰੇ ਲਾ ਦਿਓ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹਾਂਜੀ ਮਿੱਤਰੋ, ਮਸਤੂਆਣਾ ਸਾਹਿਬ ਮੱਥਾ ਟੇਕ ਲਿਆ, ਇੱਥੇ ਪਹੁੰਚ ਗਏ ਸੀਗੇ। ਲੱਗ ਗਿਆ ਘੰਟਾ ਕੁ ਇੱਥੇ। ਹੁਣ ਵੱਧਦੇ ਆ ਅੱਗੇ ਨੂੰ, ਅੱਗੇ ਗੁਰਦੁਆਰਾ ਧਮਤਾਨ ਸਾਹਿਬ ਆਉਣਾ, ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਮੱਥਾ ਟੇਕ ਲਿਆ, ਪ੍ਰਸ਼ਾਦਾ ਛਕ ਲਿਆ ਸਾਰਿਆਂ ਨੇ ਇੱਥੇ। ਹਾਂਜੀ ਮਿੱਤਰੋ, ਪਾਤੜਾਂ ਆ ਗਏ। ਇੱਥੋਂ ਪਲੱਗ ਲੈਣਾ ਇਨਵਰਟਰ ਦਾ, ਸ਼ਹਿਰ 'ਚ ਰੁਕੇ ਆ। ਆਹ ਡਰਮ ਖਰਾਬ ਹੋ ਗਿਆ ਬਾ ਕੱਲਾ, ਬਾਕੀ ਸਭ ਸੈੱਟ ਆ। ਓਕੇ ਆ। ਕੀ ਆਂਦੇ ਸ਼ੱਕਰ? ਠੀਕ ਆ। ਆ ਡਰਮ ਲੀਕ ਹੋ ਗਿਆ ਬਸ, ਹੋਰ ਕੋਈ ਪ੍ਰੋਬਲਮ ਨਹੀਂ ਆਈ। ਬੰਦੇ ਪਏ ਦੇਖੋ ਤੁਸੀਂ ਟੌਰ ਨਾਲ। ਠੀਕ ਆ, ਅੱਗੇ ਚੱਲਦੇ ਆ ਆਪਾਂ, ਗੁਰਦੁਆਰਾ ਧਮਤਾਨ ਸਾਹਿਬ ਰੁਕਣਾ। ਨਹੀਂ ਖੋਲਿਆ ਬਈ, ਉੱਥੇ ਚੱਲ ਕੇ ਮਿਲਦੇ ਆ ਤੁਹਾਨੂੰ ਹੁਣ ਫਿਰ।
ਹਾਂਜੀ ਮਿੱਤਰੋ, ਖਨੌਰੀ ਬਾਰਡਰ ਪਹੁੰਚ ਗਏ, ਚੱਲਦੇ ਆ ਅੱਗੇ। ਖੜੇ ਆ ਬਾਈ ਖਨੌਰੀ ਬਾਰਡਰ ਤੇ, ਮੋਰਚਾ ਲਾਈ।
ਬਾਬੇ ਨੂੰ ਮਿਲਣਾ ਟੱਲੇਵਾਲ ਸਾਹਿਬ ਨੂੰ ਹੈ। ਬਾਬੇ ਨੂੰ ਕੁਰਸੀਆਂ ਨਾਲ ਮਿਲਣਾ ਟੱਲੇਵਾਲ ਸਾਹਿਬ ਨੂੰ। ਮੈਂ ਤਾਂ ਵਾਹ ਵਾਹ ਆਸ ਆ ਹੈ। ਮੈਂ ਤਾਂ ਬਹੁਤ ਵਾਰ ਟਰਾਲੀ ਆਈ ਸੀ ਰੋਜ਼ ਵੇਚ ਵਾਹ ਵਾਹ ਆ।
ਹਾਂ, ਖਨੌਰੀ।
ਉਹਨੇ ਸਾਡੀ ਕਿਹੜੀ ਪਾਉਣ ਦੀ ਗੱਲ ਆ ਰੋਡ ਨੂੰ ਪਾਉਣ ਦੀ ਗੱਲ ਆ।
ਹਾਂ,
ਚੱਲ ਮੇਰਾ ਭਰਾ ਬਣਾ ਨਹੀਂ ਦੋ ਦਿਨ ਇੱਧਰ ਵੀ ਲਾ ਕੇ ਜਾਂਦੇ ਹਨਾ, ਦੋ ਦਿਨ ਇੱਥੇ ਰਹਿ ਗਏ।
ਬਹੁਤ ਦੂਰ ਤੱਕ ਖੜ ਗਈਆਂ ਨਾ ਟਰਾਲੀਆਂ।
ਆਹ ਕੁਝ ਕੌਣ ਬਣਿਆ ਉਹਦਾ ਆਪਣਾ ਫੜ ਦੇਣਾ ਨਾ।
ਅੱਗੇ ਅੱਗੇ ਬੰਦ ਕੀਤਾ ਹੋਇਆ ਇਹਨਾਂ ਨੇ ਰਸਤਾ, ਆਪਾਂ ਅੱਗੇ ਲੰਘਣਾ ਆਹ ਰੋਡ ਤੇ। ਹਾਂਜੀ ਮਿੱਤਰੋ, ਹਰਿਆਣੇ 'ਚ ਆਪਾਂ ਐਂਟਰ ਕਰ ਗਏ ਸੀਗੇ, ਪਹੁੰਚ ਗਏ ਆਪਾਂ ਧਮਤਾਨ ਸਾਹਿਬ ਗੁਰਦੁਆਰਾ ਇੱਥੇ। ਇਹ ਆਪਣਾ ਦੂਜਾ ਗੁਰਦੁਆਰਾ ਅੱਜ ਜਦੋਂ ਦੇ ਤੁਰੇ ਆ। ਕਰਾਉਣੇ ਦਰਸ਼ਨ ਤੁਹਾਨੂੰ ਵੀ।
ਆ ਜੀ ਜਾ ਕੇ ਆ ਗਿਆ ਉਹ ਫੋਨ ਫਾਨ ਮਗਰ ਫੜਾ ਦਿਆਂਗੇ, ਫੋਨ ਫੋਨ ਕੱਢ ਲਾਂਗੇ। ਇਹ ਕਹੀਏ ਤੇ
ਮਿੱਤਰੋ, ਦਰਸ਼ਨ ਕਰ ਆਏ, ਪਾਉਣੇ ਚੱਲੇ ਅੱਗੇ ਨੂੰ ਹੁਣ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਐਂਡ ਕਰਦੇ ਆਂ, ਮਿਲਾਂਗੇ ਅਗਲੀ ਵੀਡੀਓ 'ਚ। ਹੁਣ ਜੁੜੇ ਰਹੋ ਵੀਡੀਓ ਦੇ ਨਾਲ, ਲਾਈਕ ਕਮੈਂਟ ਸ਼ੇਅਰ ਕਰਕੇ ਦੱਸੋ ਕਿੱਦਾਂ ਬਣੀ ਵੀਡੀਓ।